ਮੇਰੇ ਕੋਲ ਇਸ ਚਮਚ ਵਿੱਚ ਕੁਝ ਨਮਕ, ਇੱਕ ਹਥੌੜੀ ਤੇ ਇੱਕ ਕਪੂਰ ਦੀ ਗੋਲੀ ਹੈ। ਮੈਂ ਕਾਗਜ਼ ਦਾ ਟੁਕੜਾ ਲੈ ਕੇ ਸਾਰਾ ਨਮਕ ਅਤੇ ਕਪੂਰ ਦੀ ਗੋਲੀ ਉਸ ਵਿੱਚ ਰੱਖ ਦਿੰਦਾ ਹਾਂ ਅਤੇ ਹਥੌੜੀ ਲੈ ਕੇ ਇਹਨਾਂ ਨੂੰ ਇਸ ਤਰ੍ਹਾਂ ਪੀਸ ਲੈਂਦਾ ਹਾਂ। ਤਾਂ ਹੁਣ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਸਭ ਨੂੰ ਪੀਸਣ ਤੋਂ ਬਾਅਦ ਸਾਨੂੰ ਇੱਕ ਚਿੱਟਾ ਪਾਊਡਰ ਮਿਲਦਾ ਹੈ। ਹੁਣ ਜੇ ਮੈਂ ਤੁਹਾਨੂੰ ਕਹਾਂ ਕਿ ਨਮਕ ਨੂੰ ਕਪੂਰ ਤੋਂ ਅਲੱਗ ਕਰੋ, ਤਾਂ ਕੀ ਤੁਸੀਂ ਅਜਿਹਾ ਕਰ ਸਕੋਗੇ? ਇਹ ਅਸਲ ਵਿੱਚ ਬਹੁਤ ਔਖਾ ਕੰਮ ਹੈ, ਕਿਉਂਕਿ ਕਪੂਰ ਚਿੱਟੇ ਰੰਗ ਦਾ ਹੈ ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਪੀਸ ਦਿੱਤਾ ਹੈ ਤੇ ਉੱਪਰੋਂ ਨਮਕ ਦਾ ਰੰਗ ਵੀ ਚਿੱਟਾ ਹੈ। ਤਾਂ ਆਪਾਂ ਇਹਨਾਂ ਨੂੰ ਕਿਵੇਂ ਅਲੱਗ ਕਰ ਸਕਦੇ ਹਾਂ? ਯਾਨੀ ਅਸੀਂ ਇੱਕ ਠੋਸ ਕਪੂਰ ਨੂੰ ਦੂਜੇ ਠੋਸ ਨਮਕ ਤੋਂ ਕਿਵੇਂ ਅਲੱਗ ਕਰ ਸਕਦੇ ਹਾਂ? ਤਾਂ ਇਸ ਲਈ ਅਸੀਂ ਇਸ ਮਿਸ਼ਰਣ ਨੂੰ ਗਰਮ ਕਰਾਂਗੇ। ਇਸ ਲਈ ਅਸੀਂ ਸਭ ਤੋਂ ਪਹਿਲਾਂ ਗੈਸ ਬਾਲਾਂਗੇ ਤੇ ਇਸ ਦੇ ਉੱਪਰ ਸਟੀਲ ਦੀ ਇੱਕ ਪਲੇਟ ਰੱਖਾਂਗੇ ਤੇ ਫਿਰ ਇਸ ਪਲੇਟ ਦੇ ਉੱਪਰ ਇਸ ਮਿਸ਼ਰਣ ਨੂੰ ਰੱਖ ਕੇ ਉਸ ਦੇ ਉੱਪਰ ਇੱਕ ਗਲਾਸ ਨੂੰ ਉਲਟਾ ਕਰਕੇ ਰੱਖ ਦਿਆਂਗੇ। ਤਾਂ ਆਓ ਦੇਖਦੇ ਹਾਂ ਕਿ ਕੀ ਹੁੰਦਾ ਹੈ। ਆਪਾਂ ਗਲਾਸ ਦੇ ਅੰਦਰ ਇੱਕ ਚਿੱਟੇ ਰੰਗ ਦੇ ਧੂੰਏਂ ਨੂੰ ਦੇਖ ਸਕਦੇ ਹਾਂ। ਅਸਲ ਵਿੱਚ ਇਹ ਧੂੰਆਂ ਕਪੂਰ ਦੀ ਵਾਸ਼ਪ ਹੈ। ਕਪੂਰ ਸਿੱਧਾ ਠੋਸ ਤੋਂ ਗੈਸ ਵਿੱਚ ਬਦਲ ਜਾਂਦਾ ਹੈ ਤੇ ਇਸ ਪ੍ਰਕਿਰਿਆ ਨੂੰ ਸਬਲੀਮੇਸ਼ਨ ਕਿਹਾ ਜਾਂਦਾ ਹੈ। ਇਸ ਤਰ੍ਹਾਂ ਅਸੀਂ ਸਭ ਤੋਂ ਪਹਿਲਾਂ ਠੋਸ ਅਵਸਥਾ ਵਿੱਚ ਕਪੂਰ ਅਤੇ ਨਮਕ ਨੂੰ ਲਿਆ ਤੇ ਹੁਣ ਸਾਡੇ ਕੋਲ ਕਪੂਰ ਆਪਣੀ ਵਾਸ਼ਪ ਅਵਸਥਾ ਵਿੱਚ ਹੈ, ਪਰ ਨਮਕ ਹਾਲੇ ਵੀ ਠੋਸ ਹੈ। ਹੁਣ ਅਸੀਂ ਗਲਾਸ ਨੂੰ ਬੜੇ ਧਿਆਨ ਨਾਲ ਹਟਾ ਦਿੰਦੇ ਹਾਂ ਤੇ ਫਿਰ ਇਸ ਨੂੰ ਠੰਡਾ ਹੋਣ ਲਈ ਕੁਝ ਦੇਰ ਐਵੇਂ ਹੀ ਰੱਖ ਦਿੰਦੇ ਹਾਂ। ਤੇ ਜਦੋਂ ਅਸੀਂ ਅਜਿਹਾ ਕਰਦੇ ਹਾਂ ਤਾਂ ਅਸੀਂ ਦੇਖ ਸਕਦੇ ਹਾਂ ਕਿ ਇੱਕ ਚਿੱਟਾ ਪਦਾਰਥ ਗਲਾਸ ਦੀਆਂ ਦੀਵਾਰਾਂ ਤੇ ਜਮ੍ਹਾਂ ਹੋ ਗਿਆ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਇਹ ਕੀ ਹੈ? ਇਹ ਕਪੂਰ ਹੈ। ਕਪੂਰ ਵਾਸ਼ਪਿਤ ਹੋ ਗਿਆ ਤੇ ਜਦੋਂ ਅਸੀਂ ਗਲਾਸ ਨੂੰ ਮੁੜ ਠੰਡਾ ਕੀਤਾ ਤਾਂ ਕਪੂਰ ਵਾਪਸ ਠੋਸ ਅਵਸਥਾ ਵਿੱਚ ਆ ਗਿਆ ਤੇ ਗਲਾਸ ਦੀਆਂ ਦੀਵਾਰਾਂ ਤੇ ਜਮ੍ਹਾਂ ਹੋ ਗਿਆ। ਹੁਣ ਜੇ ਅਸੀਂ ਪਲੇਟ ਵਿੱਚ ਦੇਖੀਏ ਤਾਂ ਸਾਨੂੰ ਨਮਕ ਦਿਖਾਈ ਦੇਵੇਗਾ। ਹਾਲਾਂਕਿ ਇਸ ਵਿੱਚ ਹਾਲੇ ਥੋੜ੍ਹਾ ਕਪੂਰ ਵੀ ਹੈ, ਕਿਉਂਕਿ ਅਸੀਂ ਸਾਰੇ ਕਪੂਰ ਨੂੰ ਵਾਸ਼ਪਿਤ ਨਹੀਂ ਕੀਤਾ। ਤਾਂ ਇਸ ਤਰ੍ਹਾਂ ਅਸੀਂ ਸਬਲੀਮੇਸ਼ਨ ਦੀ ਪ੍ਰਕਿਰਿਆ ਨਾਲ ਨਮਕ ਨੂੰ ਕਪੂਰ ਤੋਂ ਅਲੱਗ ਕਰ ਸਕਦੇ ਹਾਂ। ਨਮਕ ਅਤੇ ਕਪੂਰ ਦੇ ਮਿਸ਼ਰਣ ਵਿੱਚ ਕਪੂਰ ਸਿੱਧਾ ਠੋਸ ਤੋਂ ਵਾਸ਼ਪ ਵਿੱਚ ਬਦਲ ਗਿਆ। ਇਸ ਨੂੰ ਸਬਲੀਮੇਸ਼ਨ ਕਿਹਾ ਜਾਂਦਾ ਹੈ। ਤੇ ਜਦੋਂ ਇਹ ਗਲਾਸ ਦੀਆਂ ਦੀਵਾਰਾਂ ਦੇ ਸੰਪਰਕ ਵਿੱਚ ਆਇਆ ਤੇ ਅਸੀਂ ਗਲਾਸ ਨੂੰ ਕੁਝ ਸਮੇਂ ਲਈ ਠੰਡਾ ਕੀਤਾ ਤਾਂ ਕਪੂਰ ਵਾਪਸ ਠੋਸ ਵਿੱਚ ਬਦਲ ਗਿਆ। ਇਹੀ ਕਪੂਰ ਸਾਨੂੰ ਗਲਾਸ ਦੀਆਂ ਦੀਵਾਰਾਂ ਤੇ ਦਿਖ ਰਿਹਾ ਹੈ। ਇਸੇ ਤਰ੍ਹਾਂ ਤੁਸੀਂ ਨੈਪਥਲੀਨ ਦੀਆਂ ਗੋਲੀਆਂ ਦੀ ਵਰਤੋਂ ਦੇਖੀ ਹੋਵੇਗੀ। ਨੈਪਥਲੀਨ ਦੀਆਂ ਗੋਲੀਆਂ ਦੀ ਵਰਤੋਂ ਕੱਪੜਿਆਂ ਨੂੰ ਉਹਨਾਂ ਕੀੜਿਆਂ ਤੋਂ ਬਚਾਉਣ ਲਈ ਕੀਤੀ ਜਾਂਦੀ ਹੈ ਜੋ ਕੱਪੜਿਆਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਨੈਪਥਲੀਨ ਵੀ ਸਿੱਧਾ ਕਪੂਰ ਦੀ ਤਰ੍ਹਾਂ ਠੋਸ ਤੋਂ ਗੈਸ ਵਿੱਚ ਬਦਲ ਸਕਦੀ ਹੈ ਤੇ ਜਦੋਂ ਉਹ ਗੈਸ ਵਿੱਚ ਬਦਲਦੀ ਹੈ ਤਾਂ ਨੈਪਥਲੀਨ ਦਾ ਉਹੀ ਗੈਸੀ ਰੂਪ ਕੀੜਿਆਂ ਲਈ ਜ਼ਹਿਰੀਲਾ ਹੁੰਦਾ ਹੈ।
ਇਹ ਗੈਸ ਕੱਪੜਿਆਂ ਦੇ ਵਿੱਚ ਫੈਲ ਜਾਂਦੀ ਹੈ ਅਤੇ ਇਸ ਨਾਲ ਕੱਪੜਿਆਂ ਦੇ ਆਲੇ-ਦੁਆਲੇ ਇੱਕ ਸੁਰੱਖਿਆਤਮਕ ਰੈਜ਼ਿਸਟੈਂਸ ਬਣ ਜਾਂਦੀ ਹੈ। ਤਾਂ ਇਹ ਦਰਸਾਉਂਦਾ ਹੈ ਕਿ ਵਿਗਿਆਨ ਅਸਲ ਵਿੱਚ ਸਾਡੇ ਚਾਰੋਂ ਪਾਸੇ ਮੌਜੂਦ ਹੈ, ਇੱਥੋਂ ਤੱਕ ਕਿ ਉਹਨਾਂ ਸਧਾਰਨ ਚੀਜ਼ਾਂ ਵਿੱਚ ਵੀ ਜਿਨ੍ਹਾਂ ਨੂੰ ਅਸੀਂ ਰੋਜ਼ ਵਰਤਦੇ ਹਾਂ, ਜਿਵੇਂ ਕਿ ਨੈਪਥਲੀਨ ਦੀਆਂ ਗੋਲੀਆਂ। ਇਹ ਹੈਰਾਨੀ ਦੀ ਗੱਲ ਹੈ ਕਿ ਕਿਵੇਂ ਸਬਲੀਮੇਸ਼ਨ ਦੀ ਪ੍ਰਕਿਰਿਆ ਕੱਪੜਿਆਂ ਨੂੰ ਕੀੜਿਆਂ ਤੋਂ ਬਚਾਉਣ ਲਈ ਵਰਤੀ ਜਾਂਦੀ ਹੈ। ਵਿਗਿਆਨ ਅਸਲ ਵਿੱਚ ਕਮਾਲ ਦਾ ਹੈ ਅਤੇ ਰੋਜ਼ਾਨਾ ਦੀਆਂ ਸਮੱਸਿਆਵਾਂ ਨੂੰ ਨਵੇਂ ਤਰੀਕੇ ਨਾਲ ਹੱਲ ਕਰਨ ਵਿੱਚ ਸਾਡੀ ਮਦਦ ਕਰਦਾ ਹੈ।